ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਇੱਕ ਬਾਈ ਗੱਬਣ, ਇੱਕ ਤਾਜੀ ਸੂਈ ਵੀ ਆ ਬਾਈ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ, ਹੋ ਠੀਕ ਹੋ?
ਸਤਿ ਸ਼੍ਰੀ ਅਕਾਲ ਵੀਰੇ।
ਵਧੀਆ।
ਵਧੀਆ ਬਈ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਸਾਗਰ, ਪਿੰਡ ਭਾਈ ਰੂਪਾ, ਤਹਿਸੀਲ ਫੂਲਾ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਨੇੜੇ ਪਿੰਡ ਦੇ।
ਨੇੜੇ ਰਾਮਪੁਰਾ ਫੂਲ ਸ਼ਹਿਰ ਆ, ਇੱਧਰੋਂ ਸਲਾਪੁਰਾ।
ਮੋਬਾਈਲ ਨੰਬਰ ਬੋਲ।
ਨੱਬੇ ਦੋ ਉਨਤਾਲੀ ਛਿਹੱਤਰ ਹਜ਼ਾਰ ਪੰਜ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਦਾ ਕਿਹੜਾ ਸੂਆ ਸੂੰਦੀ ਹੈ, ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਦੂਜਾ ਸੂਆ ਸੂੰਦੀ ਹੈ ਬਈ। ਹਾਂ, ਹਫ਼ਤਾ ਲੈ ਜਾਓ ਹਜੇ ਬਈ ਯਾਰ।
ਬਾਈ ਅਡਰ ਦੇਖੋ, ਅਡਰ ਦੀ ਜਿਹੜੀ ਕੁਆਲਿਟੀ ਆ ਕਮਾਲ ਦੀ ਆ, ਕੱਚੀ ਕੱਚੀ ਆ ਹਨਾ, ਲੇਵਾ ਖਿੱਚੀ ਪਈ ਲੈ, ਬਰੀਕੀ ਬਰੂਕੀ ਬਹੁਤ ਆ ਵਹਿੜ ਚ।
ਬਹੁਤ ਲੇਵਾ, ਥਣ ਵੀ ਬਹੁਤ ਲੇਵਾ ਤਾਂ ਬਹੁਤ ਲਾਉਂਦੀ ਲੈ, ਜ਼ਿਆਦਾ ਕੁਆਲਿਟੀ ਵਾਲੀ ਲੈ, ਠੰਡੀ ਸੀ।
ਹੂੰ, ਕਿਆ ਬਾਤ ਆ। ਥਣ ਬੜਾ ਚੰਗਾ, ਮੁੱਠੀ ਵਾਲਾ ਥਣ, ਚਰੇ ਥਣ ਨਿਕਲ ਵੀ ਠੰਡੀ ਠੁੰਡੀ ਫੁੱਲ ਆ। ਅਡਰ ਬਾਈ ਬੜਾ ਕਮਾਲ ਦਾ। ਹਜੇ ਬਾਈ ਕਹਿੰਦਾ ਹਫਤਾ ਪਿਆ, ਹਫਤੇ ਨੂੰ ਇਹਨੇ ਅਡਰ ਦੀ ਕੁਆਲਿਟੀ ਆ ਜਿਹੜੀ ਬਹੁਤ ਵਧੀਆ ਤਿਆਰ ਕਰਨੀ ਆ।
ਪਹਿਲਾਂ ਨੇ ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ ਬਈ, ਐਤਕੀ ਅਠਾਰਾਂ ਕਿਲੋ ਦੁੱਧ ਦੇ ਦੂ ਖੁੱਲਾ।
ਠੀਕ ਆ। ਹੂੰ,
ਕੱਦ ਵਾਲੀ ਹੈ, ਛੋਟੀ ਛੋਟੀ, ਫੁੱਲ ਜ਼ਿਆਦਾ ਕੁਆਲਿਟੀ ਵਾਲੀ।
ਕੱਦ ਬਈ ਚੰਗਾ ਗਾ, ਫੁੱਲ ਆ, ਰੰਗ ਰੂਪ ਚੰਗਾ, ਚੰਗੀ ਆ ਵਹਿੜ, ਸੁਨੱਖੀ ਆ, ਜਾਤ ਬਰੀਡ ਬਹੁਤ ਚੰਗੀ।
ਮੂੰਹਾਂ ਦੇਖ ਡਾਕਟਰ,
ਫੇਸ ਦੇਖੋ, ਫੇਸ ਬੜਾ ਪਿਆਰਾ ਬਾਈ। ਤੇ ਬਾਕੀ ਤੋਰਾ ਤਾਰਾ ਚੈੱਕ ਕਰਵਾ ਨੇ। ਦੁੱਧ ਦਾ ਰਿਕਾਰਡ ਬਾਈ ਨੇ ਬਾਈ ਬਹੁਤ ਚੰਗਾ ਦੱਸਿਆ, ਤੋਰਾ ਤਾਰਾ ਵੀ ਚੰਗਾ ਬੈਠਦਾ, ਦੁੱਧ ਵਾਕਈ ਚੰਗਾ ਪਾ ਦੂ। ਹਜੇ ਬਾਈ
ਬਹੁਤ ਚੰਗੀ ਵਹਿੜ ਆ ਬਈ ਯਾਰ, ਠੰਡੀ ਸੀ ਲੈ ਲੈ, ਠੰਡੀ ਸੀ ਲਈ।
ਹਜੇ ਬਾਈ ਕਹਿੰਦਾ ਹਫਤਾ ਪਿਆ ਬਾਈ, ਹਫਤੇ ਨੂੰ ਤਾਂ ਇਹਨੇ ਅਡਰ ਦੀ ਕੁਆਲਿਟੀ ਜਿਹੜੀ ਕਮਾਲ ਦੀ ਤਿਆਰ ਕਰਨੀ ਹੈ।
ਥਣ ਥੂਣ ਮੁੱਠੀ
ਠੰਡੀ ਠੁੰਡੀ ਲੈ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ ਗਾ।
ਮੁੱਠੀ ਵਾਲਾ ਖਾਣਾ ਪੂਰਾ ਚੰਗਾ ਬਈ। ਹਾਂ, ਲੇਵਾ ਬਹੁਤ, ਲੇਵਾ ਲਾਉਣਾ ਵੀ ਬੱਚੀ ਨੇ ਬਹੁਤ ਡਾਕਟਰ।
ਹੂੰ, ਸਹੀ ਗੱਲ ਆ ਬਾਈ। ਫੇਸ ਦੇਖੋ, ਰੰਗ ਰੂਪ ਦੀ ਵੀ ਬਹੁਤ ਚੰਗੀ ਆ ਬਾਈ ਵਹਿੜ। ਤੇ ਮੁੱਲ ਕੀ ਆ ਵੀਰੇ ਦਾ ਫਿਰ?
ਮੁੱਲ ਤਾਂ ਡਾਕਟਰ ਭਾਵੇਂ ਸੱਠ ਕਰਾ ਲਾ ਇਹ ਜੀ ਬੱਚੀ ਦਾ ਤਾਂ, ਬਸ ਤਰਵੰਜਾ ਹਜ਼ਾਰ ਦੀ ਦੇਵਾਂਗੇ ਆਪਾਂ ਯਾਰ।
ਠੀਕ ਆ, ਮੁੱਲ ਕਰਾਉਣ ਨੂੰ ਸੱਠ ਕਰਾ ਲਓ, ਚੁਰੰਜਾ ਹਜ਼ਾਰ ਦੀ, ਤਰਵੰਜਾ ਦੀ।
ਤਰਵੰਜਾ ਦੀ ਬੱਚੀ ਸੱਠ ਹਜ਼ਾਰ ਦੀ ਬਈ ਯਾਰ।
ਠੀਕ ਆ ਬਾਈ।
ਯਾਦ ਕੁਆਲਿਟੀ ਨੇ ਤੂੰ ਵੀਡੀਓ ਤੈਨੂੰ ਹੀ ਪਤਾ।
ਬੱਚੀ ਤਾਂ ਬਾਈ ਕਹਿੰਦਾ ਬਾਈ ਸੱਠ ਹਜ਼ਾਰ ਦੀ ਹੋਈ ਆ, ਪਰ ਆਪਾਂ ਤਰਵੰਜਾ ਹਜ਼ਾਰ ਦੀ ਜਿਹੜੀ ਵਹਿੜ ਆ ਦੇ ਦਿਆਂਗੇ। ਥਣ ਲੇਵਾ ਕਮਾਲ ਆ, ਕੱਚੀ ਕੱਚੀ ਆ ਬਾਈ, ਬਣੂਗੀ ਬਹੁਤ।
ਠੰਡੀ ਸੀ, ਇੰਨੀਆਂ ਗੱਲਾਂ ਹੀ ਛੱਡਦੇ ਬੱਚੀ ਲੈ। ਇਹਦਾ ਕੈਮਰੇ ਤੋਂ ਹੀ ਜਾਗਦੀ ਵਿਚਾਰੀ, ਉਹ ਠੰਡੀ ਸੀ ਲੈ, ਬੈਠਾ ਜਿਵੇਂ ਮਰਜ਼ੀ ਰਹਿ ਲੈ।
ਹਾਂ, ਠੰਡੀ ਠੁੰਡੀ ਫੁੱਲ ਆ ਬਾਈ ਕਹਿੰਦਾ, ਜਿਵੇਂ ਮਰਜ਼ੀ ਹੱਥ ਲਈ ਚੱਲ। ਲੈ ਬਾਈ ਕਿਆ ਬਾਤ ਆ, ਨਾੜਾਂ ਨੂੜਾਂ ਬਹੁਤ ਚੰਗੀਆਂ ਬਾਈ ਲੇਵੇ 'ਚ।
ਬਹੁਤ ਚੰਗਾ ਬਈ ਥਣ ਲੇਵਾ ਦੀ ਦਿਖਾ ਦੇ ਲੈ ਨੇੜੇ ਉੱਤੋਂ ਮਾੜੀ ਵਾਲਾ ਲੇਵਾ, ਲੇਵਾ ਬੱਚੀ ਨੇ ਬਹੁਤ ਕਰਨਾ, ਰੰਗ ਪ੍ਰਿੰਟ ਬਹੁਤ ਚੰਗਾ, ਜਾਤ ਵਾਲੀ ਆ।
ਹੂੰ, ਕੱਚੀ ਕੱਚੀ ਆ, ਹਜੇ ਦਿਨ ਲੈਂਦੀ ਆ। ਅਡਰ ਬਹੁਤ ਸੋਹਣਾ, ਹੋਰ ਵੀ ਤਿਆਰ ਕਰੂਗੀ। ਸਹੀ ਗੱਲ ਆ ਬਾਈ।
ਕੋਈ ਨਹੀਂ ਹੁੰਦਾ ਇਹ ਜਿਹਾ ਭਾਈ ਵੀ ਕ੍ਰੋਸ ਦਾ ਮੰਗੀ ਨਾਲ ਸੱਠ ਪੈਂਹਠ।
ਹਾਂ ਬਾਈ ਸਹੀ ਗੱਲ ਆ। ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਸੂਈ ਆ?
ਇਹ ਪਲੂਣ ਬੱਚੀ ਆ ਬਈ, ਆਪਣੇ ਘਰ ਦੀ ਕੋਈ ਆ।
ਠੀਕ ਆ।
ਇਹਨੂੰ ਸੂਈ ਨੂੰ ਅੱਜ ਬਾਰਾਂ ਦਿਨ ਹੋ ਗਏ ਹੋਣੇ, ਗਿਆਰਾਂ ਬਾਰਾਂ ਦਿਨ।
ਬੱਚਾ ਕੀ ਆ?
ਬੱਚਾ ਹੀ ਆ ਮਗਰ ਤਾਂ ਬਈ।
ਬੱਚਾ ਬਾਈ ਠੀਕ ਆ,
ਤੇ ਇਹਦਾ ਤੜਕੇ ਚੋਈ ਵੀ ਹੁਣ ਤਾਂ ਟਾਈਮ ਥੋੜਾ ਹੈ ਨਾ, ਹੱਥ ਨੂੰ ਜੋਂ ਫਾਸ ਜੂ।
ਠੀਕ ਆ। ਅਡਰ ਬੜਾ ਚੰਗਾ ਹਨਾ ਬਾਈ, ਕਿਆ ਬਾਤ ਆ।
ਲੇਵਾ ਲੂਵਾ ਬਹੁਤ ਲਾਉਂਦੀ ਆ, ਥਣ ਬਹੁਤ ਚੰਗਾ ਬਈ।
ਚਵਾਈ ਚੁਈ
ਹਾਂ, ਜਾਂ ਬੱਚਾ ਨਹੀਂ ਲਾਇਆ, ਬੱਚਾ ਦਾ ਥਣ ਤਾਂ ਮੋਟੀ ਮੋਟੀ ਦਾ ਮਾਰਦੀ ਆ।
ਚਵਾਈ ਚੰਗੀ ਹੋ?
ਚਵਾਈ ਇੱਕ ਨੰਬਰ, ਸੋਲਾਂ ਕਿਲੋ ਦੁੱਧ ਵਾਲਾ, ਪੰਦਰਾਂ ਮੰਨ ਕੇ ਲੈ ਜੇ। ਦੋਗੇ ਦੰਦ ਕੱਢੇ ਹੋਏ ਬੱਚੀ ਦੇ ਬਈ, ਇਹ ਫੁੱਲ ਕੁਆਲਿਟੀ ਵਾਲੀ ਆ।
ਠੀਕ ਆ। ਹੂੰ, ਆਰਡਰ ਬਹੁਤ ਚੰਗਾ, ਮੂਹਰੋਂ ਵੀ ਆਰਡਰ ਚੈੱਕ ਕਰੋ, ਨਾੜਾ ਨੂਣਾ ਸਹੀ ਗੱਲ ਆ, ਫੁੱਲ ਚੰਗੀਆਂ ਨੇ ਬਈ।
ਨਾਣਾ ਨੂਣਾ ਦੇਖ ਡਾਕਟਰ ਬਹੁਤ ਚੰਗਾ। ਥਾਣ ਮੁੱਠੀ ਵਾਲਾ ਡਾਕਟਰ, ਐ ਨਹੀਂ ਕੋਈ ਚੱਕਰ ਲੈ।
ਸਹੀ ਗੱਲ ਆ ਬਈ। ਚਵਾਈ ਚੁਵਾਈ ਵੀ ਬਾਈ ਕਹਿੰਦਾ ਕਿਆ ਬਾਤ ਹੈ, ਚਵਾਈ ਚੰਗੀ ਹੈ ਹਨਾ,
ਬਾਈ ਚਵਾਈ ਚੂਈ ਤਾਂ ਬਾਹਲੀ ਚੰਗੀ ਹੈ ਲੈ। ਆਵਾ ਧਾਰਾ ਮਾਰ, ਧਾਰਾ ਧੁਰਾ ਮਾਰ ਕੇ ਦਿਖਾਵਾਂਗੇ, ਐ ਨਹੀਂ ਗੱਲ।
ਕੋਈ ਚੱਕਰ ਨਹੀਂ। ਹੂੰ ਫੁੱਲ ਕੱਦ ਆ, ਬਰੀਟ ਵਾਲੀ ਆ।
ਪੂਰੀ ਬਰੀਡ ਵਾਲੀ ਵੱਛੀ ਐ, ਨਹੀਂ ਗੱਲ।
ਫੇਸ ਦੇਖੋ, ਫੇਸ ਬਾਈ ਬੜਾ ਪਿਆਰਾ ਬਾਈ, ਬੋਦੀ ਬਾਦੀ ਬਹੁਤ ਚੰਗੀ ਹੈ ਹਨਾ, ਸਨੱਖ ਪੁਣਾ ਬਾਈ ਬਹੁਤ ਆ।
ਬਾਹਲਾ ਸੋਹਣਾ ਬਈ, ਬਾਹਲੀ ਚੰਗੀ ਹੈ ਲੈ। ਦੰਦ ਦਿਖਾਣੇ, ਪਿਓਰ ਦੋ ਦੰਦ ਹਜੇ ਬੱਚੀ ਵੀਰੇ ਯਾਰ,
ਲੈ ਪਿਓਰ ਦੋ ਦੰਦ ਲੈ ਬਾਈ, ਮੈਂ ਕਹਿੰਦਾ ਕਿਆ ਬਾਤ ਹੈ।
ਹਜੇ ਨਾਮ ਨਿਸ਼ਾਨ ਵੀ ਨਹੀਂ ਤੀਜੀ ਦਾ ਸਿੱਟਣ ਦਾ।
ਸਹੀ ਗੱਲ ਆ ਬਾਈ, ਜਮਾ ਦੋ ਦੰਦ ਪਿਓਰ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਰੰਗ ਰੂਪ ਬਹੁਤ ਚੰਗਾ।
ਦੁੱਧ ਵੀਹ ਕਿਲੋ ਦੇ ਦੂ ਬਾਈ ਬੱਚੀ, ਫੁੱਲ ਕੱਦ ਵਾਲੀ ਆ।
ਅੱਛਾ, ਹੂੰ ਸਹੀ ਗੱਲ ਆ।
ਹਾਂ, ਠੰਡੀ ਸੀਲ ਆ ਤੇ ਨਿਆਣਾ ਪਾ ਨਾ ਪਾਵੇ ਜਵਾਕ ਚੋਈ ਚੱਲੇ ਜੀ।
ਠੀਕ ਆ। ਠੰਡੀ ਸੀਲ ਇੰਨੀ ਕਾ ਬਾਈ ਕਹਿੰਦਾ ਭਾਵੇਂ ਜਵਾਕ ਚੋਲੇ, ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ ਬਈ, ਤਾਂ ਵੀ ਕੋਈ ਚੱਕਰ ਨਹੀਂ।
ਉਹ ਐਂ ਹੀ ਬਹਿ ਯਾਰ, ਇਹਦੇ ਕੋਈ ਚੱਕਰ ਨਹੀਂ ਲੈ।
ਫੁੱਲ ਕੱਦ ਦਾ, ਰੰਗ ਰੂਪ ਚੰਗਾ, ਦੰਦਾਂ 'ਚ ਬਹਿੜਾ, ਦੋ ਦੰਦ ਬਹਿੜਾ ਬਈ, ਥਾਂ ਥਣ ਬੜਾ ਚੰਗਾ।
ਪਿਓਰ ਦੋ ਦੰਦ ਆ ਬਾਈ ਯਾਰ, ਫੁੱਲ ਬਰੀਡ ਵਾਲੀ ਬੱਚੀ ਆ, ਐ ਨਹੀਂ ਗੱਲ।
ਹੂੰ ਸਹੀ ਗੱਲ।
ਇਹ ਬਰੀਡ ਘੱਟ ਹੋਊਗੀ ਲੈ, ਮੂੰਹ ਮਾਂ ਦਿਖਾ ਕਿੰਨਾ ਚੰਗਾ ਬਾਈ, ਪੂਰੇ ਚੰਗੇ ਬਰੀਡ ਦੀ
ਹਾਂਜੀ, ਫੇਸ ਬੜਾ ਪਿਆਰਾ ਹੈ ਨਾ ਵੀਰੇ। ਤੇ ਕੀ ਮੁੱਲ ਰੱਖਿਆ ਫਿਰ ਇਹਦਾ?
ਬਾਈ। ਮੁੱਲ ਇਹਦਾ ਵੀ ਸੱਠ ਬਾਹਠ ਕਰਾ ਲਓ ਬਸ, ਇਹਦਾ ਲੈਣਾ ਪੰਜਾਹ ਹਜ਼ਾਰ ਰੁਪਏ ਬਾਈ, ਪੰਜ ਸੌ ਛੋੜ ਕਰੂੰ, ਉਸ ਤੋਂ ਵੱਧ ਨਹੀਂ ਬਾਈ ਯਾਰ।
ਠੀਕ ਆ,
ਹਾਲਾ ਜਿਹਨੂੰ ਪੁੱਗਦਾ ਉਹ ਫੋਨ ਲਾ ਲਿਆ ਆਪਾਂ ਨੂੰ, ਨਾਲ ਆਵੇ ਯਾਰ, ਆਪਾਂ ਨੂੰ ਕੋਈ ਚੱਕਰ ਨਹੀਂ ਬਾਈ।
ਜਮਾ ਜਾਇਜ਼ ਮੁੱਲ ਬਈ। ਓਕੇ ਬਈ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਸੱਠ ਕਰਾ ਲਓ, ਬਾਹਠ ਕਰਾ ਲਓ, ਪੰਜਾਹ ਹਜ਼ਾਰ ਦੀ ਵਹਿੜ ਆ ਜਿਹੜੀ ਆਪਾਂ ਦੇਣੀ ਆ।
ਹਾਲਾ ਅੜਤਾਲੀ ਹਜ਼ਾਰ ਵਾਲੇ ਨੂੰ ਵੀ ਨਹੀਂ ਦਿੰਦੇ ਬਾਈ ਆਪਾਂ ਯਾਰ।
ਠੀਕ ਆ, ਅੜਤਾਲੀ ਹਜ਼ਾਰ ਦੀ ਵੀ ਬਾਈ ਕਹਿੰਦਾ ਵਹਿੜ ਨਹੀਂ ਦੇਣੀ।
ਹਾਂ, ਆਹ ਮੁੱਲ ਨਹੀਂ ਕਰਦੇ ਉਹਦੇ ਚ,
ਸੌਦਾ ਹੋਇਆ ਵਾ, ਵਿੱਚੋਂ ਛੋੜ ਜ਼ਰੂਰ ਹੋ ਜਾਊਗੀ ਬਾਈ, ਉਹਨਾਂ ਕਮਾਣ ਜ਼ਰੂਰ ਹੋ ਜੂ ਬਾਈ ਕਹਿੰਦਾ।
ਆਹ ਮੁੱਲ ਹੀ ਹੋ ਜਿਹਾ ਕਰ।
ਰੇਟ ਜਮਾ ਫਿਕਸ ਆ ਬਾਈ ਕਹਿੰਦਾ, ਕਿਉਂ ਵਹਿੜ ਬਹੁਤ ਚੰਗੀ ਆ, ਫੁੱਲ ਕੱਦ ਵਾਲੀ ਆ, ਜਾਤ ਬਰੀਡ ਚੰਗੀ ਆ, ਨਿਆਣਾ ਪਾਉਣਾ ਪਾਲਾ।
ਹਾਂ, ਨਿਆਣਾ ਪਾ ਨਾ ਪਾ ਬਾਈ, ਫੰਡਰ ਬੱਚੀ ਨਹੀਂ ਦਿੰਦਾ ਇੰਨੀ ਕੁਆਲਿਟੀ ਵਾਲੀ, ਏਰੀਆ ਦੇ ਦਸਵੀਂ ਬਣਦੀ ਆ।
ਸਹੀ ਗੱਲ। ਹੂੰ ਸਹੀ ਹੈ।
ਪੈਂਤੀ ਹਜ਼ਾਰ ਦੇ ਵਾਲਾ ਫੰਡਰ ਬੱਚੀ ਦੇ ਦਿੰਦਾ।
ਚਵਾਈ ਦੇਖੋ ਬਈ, ਚਵਾਈ ਬੜੀ ਚੰਗੀ ਹੈ ਨਾ।
ਲੈ ਬਾਈ ਇੱਕ ਨੰਬਰ ਆ ਚਵਾਈ
ਲੈ ਬਾਈ ਮੌਜ ਨਾਲ ਬਹਿ ਗਿਆ ਬਾਈ, ਕੋਈ ਚੱਕਰ ਹੀ ਨਹੀਂ, ਚਵਾਈ ਬੜੀ ਚੰਗੀ ਹੈ। ਕਿਆ ਬਾਤ ਆ ਬਾਈ, ਮੈਂ ਕਹਿੰਦਾ ਚੋਣੀ ਬਹੁਤ ਚੰਗਾ ਲੱਗਿਆ ਨਾ ਬਾਈ।
ਬਾਈ, ਇੱਕ ਨੰਬਰ ਆ ਜਮਾ।
ਹੂੰ ਕਿਆ ਬਾਤ ਆ ਬਾਈ, ਚਵਾਈ ਚਵਾਈ ਚੰਗੀ ਆ ਤੇ ਠੰਡੀ ਸੀਲ ਆ ਬਾਈ, ਤੇ ਦੁੱਧ ਬਾਕੀ ਸੇਵਾ ਨਾਲ ਵੱਧ।
ਮੁੱਠੀ ਵਾਲਾ ਥਾਣਾ ਬਈ, ਐ ਨਹੀਂ ਗੱਲ ਕੋਈ ਛੋਟਾ ਉਠਾਣਾ, ਇਹਦਾ ਬੱਚਾ ਨਹੀਂ ਲੱਗਿਆ ਆਪਾਂ, ਉਹ ਨਹੀਂ ਗੱਲ ਕੋਈ ਚੱਕਰ, ਬੱਚਾ ਲਾ ਨਾ ਲਾ ਇਹਨੂੰ ਅਸੀਂ ਤਾਂ ਐ ਬਈ ਇੱਧਰ ਹੀ ਪਏ, ਇਹ ਨਹੀਂ ਗੱਲ ਬਈ ਬੱਚੀ ਪੱਬ ਲਿਆ ਜੂ, ਨਿਆਣਾ ਪਾ ਨਾ ਪਾ ਲੈ, ਜਿਵੇਂ ਮਰਜ਼ੀ ਚੋਲੀ ਲੈ।
ਠੀਕ ਆ। ਹੂੰ ਠੀਕ ਆ। ਹੂੰ ਠੀਕ ਆ। ਲੈ ਜਿਵੇਂ ਮਰਜ਼ੀ ਬਾਈ ਕਹਿੰਦਾ ਚੋਈ ਜਾ, ਜਿੱਧਰ ਦੀ ਮਰਜ਼ੀ ਬਹਿ ਕੇ ਚਵਾਈ ਕਰ ਲੈ, ਕੋਈ ਚੱਕਰ ਹੀ ਨਹੀਂ।
ਠੰਡੀ ਸੀ ਲਾ, ਪੂਰੇ ਕੱਦ ਵਾਲੀ ਆ ਬਾਈ।
ਸਹੀ ਗੱਲ। ਮੁੱਲ ਪੰਜਾਹ ਹਜ਼ਾਰ ਰੁਪਈਆ, ਮੁੱਲ ਕਰਾਉਣ ਨੂੰ ਵੱਧ ਕਰਾ ਲਓ, ਪੰਜਾਹ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ। ਤੇ ਨਗ ਸੀਗੇ ਭਰਾ ਕੋਲੇ ਦੋ, ਦੋਨੇ ਰਖਾਤੀ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।